ਹਾਂਜੀ ਸਰ, ਦੱਸ ਦਿਓ, ਅੱਜ ਸਕੂਲ ਦੇ ਸਾਹਮਣੇ ਨਾਕਾ ਲਗਾਇਆ ਗਿਆ, ਜ਼ਬਰਦਸਤ ਨਾਕਾ ਲਗਾਇਆ।
ਅੱਜ ਅੱਜ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੀ ਆ ਉਹ ਚੈਕਿੰਗ ਕਰਦੇ ਆ ਵਹੀਕਲਾਂ ਦੀ। ਇਸ ਤੋਂ ਇਲਾਵਾ ਜਿਹੜੇ ਕੋਈ ਜਿੱਦਾਂ ਕੋਈ ਲੋਫਰ ਪੁਣਾ ਕਰਦੇ ਨੇ ਮੁੰਡੇ ਸਕੂਲਾਂ ਕਾਲਜਾਂ ਦੇ ਅੱਗੇ ਆ ਕੇ, ਤੇ ਸਾਡਾ ਅੱਜ ਮੇਨ ਪਰਪਸ ਇਹੀ ਹੈ ਕਿ ਉਹਨਾਂ ਨੂੰ ਜਿਹੜਾ ਚੰਗੀ ਤਰ੍ਹਾਂ ਨੱਥ ਪਾਈ ਜਾਵੇ।
ਸਰ, ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਚਲਾ ਰਹੇ ਬੱਚੇ, ਉਹਨਾਂ ਦੀ?
ਇਹ ਬਿਲਕੁਲ ਜੀ, ਜੋ ਵੀ ਆ ਜ- ਜਿਹੜਾ ਕਾਨੂੰਨ ਅਨੁਸਾਰ ਨਹੀਂ ਹੈਗਾ, ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਨ ਦੇ, ਚਲਾਨ ਕੱਟਣ ਦੇ ਆ ਤੇ ਜੋ ਵੀ ਬਣਦੀ ਕਾਰਵਾਈ ਕਰ ਰਹੇ
ਸਰ, ਦੇਖਣ ਚ ਆਇਆ ਕਿ ਪੁਲਿਸ ਦੇ ਸਟਿੱਕਰ ਚਾਹੇ ਪ੍ਰੈਸ ਵਾਲੇ ਦੇ ਸਟਿੱਕਰ ਜਿਹੜੇ ਅਲਾਊਡ ਨਹੀਂ ਹੈਗੇ, ਉਹਨਾਂ ਵੀ ਲਾਏ ਆ ਗੱਡੀਆਂ ਦੇ, ਉਹਨਾਂ ਤੇ ਕੋਈ ਕਾਰਵਾਈ ਕਰਦੇ ਜੀ?
ਹਾਂ। ਬਿਲਕੁਲ ਜੀ, ਸਾਡੇ ਕੋਲ ਅਸੀਂ ਇੱਥੇ ਜਿਹੜੀ ਕੋਈ ਵੀ ਗੱਡੀ ਸਟਿੱਕਰ ਲੱਗਾ, ਬਕਾਇਦਾ ਰੋਕ ਕੇ ਉਹ ਉਹਦੀ ਪੁੱਛਗਿੱਛ ਕਰਨ ਦੇ ਆ। ਤੇ ਉੱਥੇ ਹੁਣ ਵੀ ਸਾਡੇ ਕੋਲ ਆਈ ਸੀ ਗੱਡੀ, ਸਟਿੱਕਰ ਲੱਗਿਆ ਸੀ, ਉਹ ਤੇ ਬਜ਼ੁਰਗ ਬੈਠੇ ਜ਼ਿਆਦਾ, ਫਿਰ ਉਹਨੂੰ ਵਾਰਨਿੰਗ ਦੇ ਕੇ ਛੱਡਤਾ। ਤੇ ਇਸ ਕਰਕੇ ਜਿਹੜਾ ਵੀ ਕੋਈ ਮਤਲਬ ਕੰਮ ਗਲਤ ਕਰੇਗਾ, ਉਹਦੇ ਖਿਲਾਫ ਕਾਰਵਾਈ ਹੋਏਗੀ।
ਕੀ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਕਿ ਫਿਰ ਆਪਣੇ ਟੂ ਵੀਲਰ ਖਾਸ ਕਰਕੇ ਆਪਣੇ ਆਪ ਤੇ ਵੀ ਆਮ ਲੋਕਾਂ ਨੂੰ ਨੰਬਰ ਪਲੇਟ ਨਹੀਂ ਲਾਉਂਦੇ, ਤੇ ਮੇਰੀ ਇਹੀ ਅਪੀਲ ਹੈ ਕਿ ਅੱਗੇ ਪਿੱਛੇ ਪ੍ਰੋਪਰ ਨੰਬਰ ਪਲੇਟ ਲੱਗੀ ਹੋਵੇ, ਤਾਂ ਕਿ ਜਿਹੜਾ ਜੋ ਵੀ ਹੈ ਆਪਣੀ ਹਰਾਸਮੈਂਟ ਤੋਂ ਵੀ ਬਚਿਆ ਜਾਵੇ ਤੇ ਸਾਡੇ ਜਿਹੜੇ ਕੰਮ ਹੈ ਸਹੀ ਤਰੀਕੇ ਨਾਲ ਚੱਲਦਾ।